Ndakwa ziroma Ndakwa ਮੇਟੀਵਾਰੇ ਬੀਜੀਏ ਦਿਨ ਫੋਨ ਆਇਆ ਸੀ ਉਹਦਾ ਕਾਨਫਰੈਂਸ ਤੇ ਲਾ ਰਹੀ ਸੀ ਸਾਨੂੰ ਅਸੀਂ ਆਨਲਾਈਨ ਨਹੀਂ ਸੀ ਹੈਗੇ ਜੀ ਦੋਨਾਂ ਮੇਰਾ ਫੋਨ ਆਨ ਰਿਸ਼ਤੇਦਾਰੀ ਚ ਫੋਨ ਆ ਰਿਹਾ ਸੀ ਜੀ ਉਹਦਾ ਉਹ ਮੁੰਡੇ ਨੇ ਜਰ ਕਿਚਨ ਚ ਖਾਣਾ ਬਣਾਉਣ ਗਈ ਜੀ ਉਹ ਡਿਗਪੀ ਇੱਕ ਲੱਗ ਤਾ ਉਤਰੋਂ ਆਵਾਜ਼ ਆਈ ਵੀ ਕੁੜੀ ਡਿਗਪੀ ਕੁੜੀ ਡਿਗਪੀ ਜੀ ਉਹਨਾਂ ਨੇ ਜਾ ਕੇ ਮੁੰਡੇ ਨੇ ਮੈਨੂੰ ਫੋਨ ਕਰਿਆ ਕਹਿੰਨਾ ਅੰਕਲ ਜੀ ਵੀ ਨਵਦੀਪ ਡਿਗੀ ਸਾਨੂੰ ਪਤਾ ਮਕਰ ਅਜੇ ਵੀ ਸਾਨੂੰ ਨਹੀਂ ਪਤਾ ਇਹਦੇ ਬਾਰੇ ਹੈਗਾ ਵੀ ਕੀ ਗੱਲ ਹੋਈ ਆ ਉਦੋਂ ਬਾਅਦ ਜੀ ਅਸੀਂ ਫੋਨ ਲਾਇਆ ਉਹਨਾਂ ਨੇ ਘਰ ਵਾਲੇ ਨੇ ਚੱਕਿਆ ਉਹ ਕਹਿੰਦੇ ਜੀ ਵੀ ਅੰਕਲ ਜੀ ਬਹੁਤ ਸੀਰੀਅਸ ਹਨ ਨਵਦੀਪ ਮੈਨੂੰ ਹਸਪੀਟਲ ਲੈ ਕੇ ਚਲੇ ਗਏ ਜੀ ਉਤੋਂ ਬਾਅਦ ਜੀ ਉੱਥੇ ਜਾ ਕੇ ਉਹਨਾਂ ਨੇ ਟ੍ਰੀਟਮੈਂਟ ਕੀਤਾ ਜੀ ਸਾਨੂੰ ਟੈਸਟਾਂ ਤੋਂ ਬਾਅਦ ਉਹਨਾਂ ਨੇ ਦੱਸਿਆ ਵੀ ਇਹ ਇੱਕ ਲੱਤ 'ਚ ਕਲਾਉਡ ਸੀ ਜੀ ਇੱਕ ਵੀ ਗੁਰਦੇ 'ਚ ਕਲਾਉਡ ਚਲੇ ਗਿਆ ਵੀ ਉਹਦੇ ਕਰਕੇ ਜਿਹੜੀ ਹਾਰਟ ਬੀਟ ਤਿੰਨ ਵਾਰ ਰੁਕ ਚੁੱਕੀ ਹੈ ਜੀ ਦਸੰਬਰ ਨੂੰ ਦੀ ਫਲੈਟ ਸੀ ਇਹਦੀ ਸਟੱਡੀ ਕਰਨ ਗਈ ਸੀ ਜੀ ਇਹ ਸਟੱਡੀ ਕੰਪਲੀਟ ਹੋ ਗਈ ਸੀ ਜੀ ਲਾਸਟ ਸੈਮੈਸਟਰ ਐਨਟਿਓ ਪੂਰਾ ਹੋ ਗਿਆ ਤੇ ਉਹਨੇ ਵਰਕ ਪਰਮਿਟ ਅਪਲਾਈ ਕਰਿਆ ਸੀ ਜੀ ਉਹ ਤੋਂ ਬਾਅਦ ਜਿਹੜੇ ਬਿਮਾਰ ਹੋ ਗਈ ਜੀ ਪ੍ਰੋਪਰਟੀ ਵੀ ਜੀ ਉਹ ਵੇਚੀ ਦੀ ਅਸੀਂ ਨੇ ਫਿਰ ਉਹ ਤੋਂ ਬਾਅਦ ਜਿਹੜੀ ਅਸੀਂ ਦੂਜੇ ਸੈਮੈਸਟਰ ਦੀ फीस ਭੇਤੀ ਉਹ ਫਿਰ ਅਸੀਂ 5 ਲੱਖ ਦਾ ਲੋਨ ਲਿਆ ਸੀ ਮੈਸੇ ਤਾਂ ਇਹ ਸੋਚ ਰਹੀ ਸੀ ਅਸੀਂ ਕਹਿੰਦੇ ਵੀ ਪੁੱਤ ਤੂੰ ਸਟੱਡੀ ਕਰਨ ਗਈਆਂ ਤੂੰ ਸਟੱਡੀ ਕਰ ਰਹੀ ਸੀ ਤੇਰੇ ਅਸੀਂ ਹੱਲ ਕਰਨੇ ਨੇ ਅਸੀਂ ਕਿਵੇਂ ਮਰਜ਼ੀ ਕਰੀਏ ਵੀ ਤੂੰ ਇਹ ਚੀਜ਼ ਨਾ ਸੋਚ ਵੀ ਤੂੰ ਇਹ ਸਟੱਡੀ ਕਰਦੀਆਂ ਸਟੱਡੀ ਕਰ ਹੁਣ ਵਿਭਾਗ ਜੀ ਪਰਿਵਾਰ ਦੇ ਲਈ ਵੀ ਸਾਡੇ ਨਗਰ ਦੇ ਲਈ ਵੀ ਕਿਉਂਕਿ ਇੱਕ ਇਹ ਬੱਚਾ ਸੀ ਜਿਹੜਾ ਗੋਡ ਗਿਫਟਡ ਬੱਚਾ ਸੀ ਆਪਣੇ ਹਾਲਾਤਾਂ ਨਾਲ ਲੜਿਆ ਤੇ ਪਰਿਵਾਰ ਨੇ ਵੀ ਜਿੰਨਾ ਬਾ ਲੱਗਦੀ ਸੀ ਆਪਣੇ ਬਿੱਤ ਤੋਂ ਵੱਧ ਜਿਵੇਂ ਦੱਸਿਆ ਹੈ ਉਹਨੇ ਗੁਰਪ੍ਰੀਤ ਸਿੰਘ ਜੀ ਨੇ ਕਰਜ਼ਾ ਜ਼ਮੀਨ ਵੇਚਣ ਤੋਂ ਬਾਅਦ ਵੀ ਕਰਜ਼ਾ ਚੱਕ ਕੇ ਬੱਚੇ ਦੀ ਪੜ੍ਹਾਈ ਪੂਰੀ ਕਰਵਾਈ ਹੈ ਤੇ ਬੱਚੇ ਨੇ ਵੀ ਆਪਣੀ ਪੜ੍ਹਾਈ ਪੂਰੀ ਕਰਕੇ ਹਫ਼ਤਾ ਖੰਡ ਤੋਂ ਪਹਿਲਾਂ ਪੜ੍ਹਾਈ ਪੂਰੀ ਕਰਕੇ ਵਰਕ ਫੋਰਮ ਅਪਾਰਟਮੈਂਟਲੀ ਬੱਚਾ एलिਜੀਬਲ ਹੋ ਗਿਆ ਸੀ ਪਰ ਕੁਦਰਤ ਦੀ ਦੇੜੀ ਦਾ ਨਹੀਂ ਲਈ ਜਾ ਸਕੀ ਇਹ ਕਿਉਂਕਿ ਹੁਣ ਅੱਜ ਉਸ ਬੱਚੇ ਨੇ ਪਰਿਵਾਰ ਦਾ ਸਾਰਾ ਬਣਨਾ ਸੀ ਪਰਿਵਾਰ ਨੇ ਆਪਣਾ ਸਭ ਕੁਝ ਇਸ ਆਸਤੇ ਕਿ ਬੱਚਾ ਚੰਗੇ ਬਣ ਖਲੇ ਤੇ ਜਿਹੜਾ ਇੱਕ ਬੱਚੇ ਹੋਰ ਵੀ ਛੋਟੇ ਇਸ ਤੋਂ ਵੀ ਉਹ ਉਹਦੇ ਵਾਸਤੇ ਵੀ ਬੱਚਾ ਜਿਹੜਾ ਇਹਨਾਂ ਇਹਨਾਂ ਦੇ ਵੀ ਵਿੜਾਪੇ ਦਾ ਸਾਰਾ ਬਣੂਗਾ ਸਾਰੀ ਪੂੰਜੀ ਹੈ ਜਿਹੜਾ ਜੋ ਵੀ ਉਹ ਵਿੱਤ ਤੋਂ ਵੱਧ ਆਪਣੇ ਤੋਂ ਲਾ ਸਕਦੇ ਸੀ ਲਾਤੀ ਪਰ ਇਹ ਜਿਹੜੇ ਇਹ ਮੰਦਪਾ ਕੀ ਘਟਨਾ ਨੇ ਪਰਿਵਾਰ ਤਾਂ ਜੁੜ ਕੇ ਰੱਖੇ ਹੀ ਰੱਖਿਆ ਨਾਲ ਸਾਡਾ ਜਿਹੜਾ ਸਾਰਾ ਨਗਰ ਵੀ ਇਸ ਦੁੱਖ ਨੂੰ ਜਿਹੜਾ ਬਹੁਤ ਬੁਰੀ ਤਰ੍ਹਾਂ ਪ੍ਰਭਾਵਿਤ ਹੋਇਆ ਤੇ ਅਸੀਂ ਤਾਂ ਇੱਕੋ ਇੱਕ ਬੇਨਤੀ ਕਰਦੇ ਆ ਐਨ ਆਰ ਆਈ ਡਿਪਾਰਟਮੈਂਟ ਇੰਡੀਆ ਦਾ ਜਿਹੜਾ ਜਾਂ ਸਾਡੀ ਪੰਜਾਬ ਸਰਕਾਰ ਹੈ ਕਿ ਕਿ ਇੱਕ ਤਾਂ ਇਹ ਹੁੰਦਾ ਵੀ ਆਪਾਂ ਇਹ ਮੰਗ ਕਰਦੇ ਆ ਕਿ ਕਿਸੇ ਕਰਕੇ ਵੀ ਕੋਈ ਲਾਲਚ ਦੇ ਇਹ ਤਾਂ ਹੁਣ ਬੱਚੇ ਤੇ ਸਾਰਾ ਕੁਝ ਲਾਈ ਬੈਠੇ ਆ ਤੇ ਬੱਚੇ ਨੇ ਵੀ ਆਪਣੇ ਵੱਲੋਂ ਜਿਹੜੀ ਪੂਰੀ ਪੂਰੀ ਬਾਹ ਲਾਈ ਆ ਤੇ ਹੁਣ ਪਰਿਵਾਰ ਬੇਵਸ ਹੈ ਇੱਕੋ ਇੱਕ ਬੇਨਤੀ ਹੈ ਐਨ ਆਰ ਆਈ ਐਨ ਆਰ ਆਈ ਭਾਈਚਾਰੇ ਨੂੰ ਭਾਰਤ ਸਰਕਾਰ ਨੂੰ ਪੰਜਾਬ ਸਰਕਾਰ ਨੂੰ ਕਿ ਪਰਿਵਾਰ ਦੀ ਬਦ ਤੋਂ ਬਦ ਮਦਦ ਕੀਤੀ ਜਾਵੇ ਤਾਂ ਜੋ ਸਾਡੇ ਜਿਹੜੇ ਛੋਟੀ ਬੱਚੀ ਆ ਉਹਦਾ ਭਵਿੱਖ ਵੀ ਸੁਰੱਖਿਅਤ ਹੋਵੇ ਤੇ ਇਹਨਾਂ ਦਾ ਉਹ ਬੜਾ ਪਏ ਦੀ ਜਿਹੜੀ ਡੰਗੋਰੀ ਆ ਉਹ ਵੀ ਕੋਈ ਥੋੜੀ ਬੋੜੀ ਚਲਦੀ ਰਹੇ ਜੀ